ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਦਾ ਮੇਰਾ ਵੀਡੀਓ ਦਾ ਜੋ ਵਿਸ਼ਾ ਹੈ ਉਹ ਹੈ ਕਿ ਸਿੱਖ ਨਸਲ ਬਦਲੀ ਦੀਆਂ ਨਿਸ਼ਾਨੀਆਂ ਕੀ ਨੇ। ਸੋ ਉਸ ਵਿਸ਼ੇ ਤੇ ਗੱਲ ਕਰਨ ਤੋਂ ਪਹਿਲਾਂ ਮੈਂ ਗੱਲ ਕਰ ਰਿਹਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ। ਇਸ ਗੱਲ ਦਾ ਆਪਾਂ ਨੂੰ ਤਕਰੀਬਨ ਸਾਰਿਆਂ ਨੂੰ ਪਤਾ ਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਦੁਨੀਆ ਦੇ ਵਿੱਚ ਕੋਈ ਨਹੀਂ ਕਰ ਸਕਿਆ। ਜਦੋਂ ਦਾ ਸੋਸ਼ਲ ਮੀਡੀਆ ਦਾ ਯੁੱਗ ਆਇਆ, ਕਰੋਨਾ ਦਾ ਟਾਈਮ ਲੰਘਿਆ, ਦੁਨੀਆ ਦੇ ਕੋਨੇ-ਕੋਨੇ ਵਿੱਚ ਸਿੱਖ ਕੌਮ ਦੀਆਂ ਗੱਲਾਂ ਹੋਣ ਲੱਗੀਆਂ ਕਿ ਯਾਰ ਇਹੋ ਜਿਹੀ ਕੌਮ ਜਿਹੜੀ ਕਿਸੇ ਗੱਲ ਦੀ ਪਰਵਾਹ ਹੀ ਨਹੀਂ ਕਰਦੀ, ਜਿੱਥੇ ਲੋੜ ਆ ਜਾ ਕੇ ਲੰਗਰ ਲਾ ਦਿੰਦੇ ਨੇ, ਜਿੱਥੇ ਲੋੜ ਆ ਜਾ ਕੇ ਕੱਪੜੇ ਵੰਡਣ ਲੱਗ ਜਾਂਦੇ ਨੇ, ਜਿੱਥੇ ਲੋੜ ਆ ਉੱਥੇ ਆਕਸੀਜਨ ਦੇ ਸਿਲੰਡਰ ਬਦਲਣ ਵੰਡਣ ਲੱਗ ਗਏ। ਮਤਲਬ ਸਿੱਖਾਂ ਦੀਆਂ ਜੋ ਚੰਗਿਆਈ ਸੀ ਉਹ ਜਦੋਂ ਦੁਨੀਆ ਦੇ ਸਾਹਮਣੇ ਆਉਣ ਲੱਗ ਗਈ ਤਾਂ ਫਿਰ ਸਿੱਖ ਵਿਰੋਧੀ ਤਾਕਤਾਂ ਨੇ ਦੇਖਿਆ ਕਿ ਯਾਰ ਇਹਨਾਂ ਦਾ ਮਤਲਬ ਹੁਣ ਕੀ ਕੀਤਾ ਜਾਵੇ, ਇਹ ਤਾਂ ਦੁਨੀਆ ਦੇ ਵਿੱਚ ਮਤਲਬ ਪਿਆਰ ਲੈ ਰਹੇ ਨੇ ਲੋਕਾਂ ਦਾ, ਦੁਨੀਆ ਦੇ ਵਿੱਚ ਵਧੀਆ ਕੌਮ ਦੇ ਵਜੋਂ ਉੱਭਰ ਕੇ ਸਾਹਮਣੇ ਆਉਣ ਲੱਗ ਗਏ ਨੇ। ਸੋ ਇਹਨਾਂ ਦੀਆਂ ਜੜ੍ਹਾਂ ਦੇ ਵਿੱਚ ਆਰੀ ਕਿਵੇਂ ਫੇਰੀ ਜਾਵੇ। ਚਾਲਾਂ ਤਾਂ ਬਹੁਤ ਟਾਈਮ ਤੋਂ ਚੱਲੀਆਂ ਜਾ ਰਹੀਆਂ ਸੀ, ਸਿੱਖਾਂ ਦੀਆਂ ਨਸਲਾਂ ਕਿਵੇਂ ਬਦਲੀਆਂ ਜਾ ਰਹੀਆਂ ਸੀ। ਆ ਪਿੱਛੇ ਜੇ ਲੱਖੇ ਸਿਧਾਣੇ ਦੀ ਇੱਕ ਵੀਡੀਓ ਦੇਖੀ ਸੀ, ਉਹਦੇ 'ਚ ਉਹਨੇ ਦੱਸਿਆ, ਕਹਿੰਦਾ ਵੀ ਇਦਾਂ ਕਰਕੇ ਜਿਹੜੇ ਹਸਪਤਾਲਾਂ ਦੇ ਵਿੱਚ ਟੀਕਿਆਂ ਰਾਹੀਂ ਬੱਚੇ ਪੈਦਾ ਹੋ ਰਹੇ ਨੇ, ਇਹ ਸਿੱਖਾਂ ਦੀਆਂ ਕੁੱਖਾਂ ਦੇ ਵਿੱਚ ਗੈਰ ਸਿੱਖ ਵੀਰ ਦੇ ਟੀਕੇ ਨੇ ਜੋ ਉਹ ਰੱਖੇ ਜਾ ਰਹੇ ਨੇ, ਜਿਹਦੇ ਨਾਲ ਸਿੱਖਾਂ ਦੀਆਂ ਨਸਲਾਂ ਬਦਲੀਆਂ ਬਦਲੀਆਂ ਜਾ ਰਹੀਆਂ। ਉਦੋਂ ਥੋੜ੍ਹਾ ਯਕੀਨ ਜਿਹਾ ਨਹੀਂ ਆਇਆ ਯਾਰ ਇਹ ਐਂ ਕਿਵੇਂ ਹੋ ਜਾਏਗਾ। ਪਰ ਹੁਣ ਜਦੋਂ ਮੈਂ ਥੋੜ੍ਹੇ ਦਿਨ ਪਹਿਲਾਂ ਇੱਕ ਨਿਊਜ਼ੀਲੈਂਡ ਦਾ ਨੇਕੀ ਜੋ ਸਿੱਖ ਵਿਰੋਧੀ ਤਾਕਤਾਂ ਦਾ ਦਲਾਲ ਬਣ ਕੇ ਆਪਦਾ ਫਰਜ਼ ਅਦਾ ਕਰ ਰਿਹਾ ਵਾ, ਉਹਦੀ ਇੱਕ ਵੀਡੀਓ ਦੇਖੀ। ਉਹ ਬੰਦਾ ਬੋਲ ਰਿਹਾ ਸੀ ਕਿ ਮਹਾਰਾਜਾ ਰਣਜੀਤ ਸਿੰਘ ਇੱਕ ਕਰਪਟ ਰਾਜਾ ਸੀ, ਉਹਨੇ ਬਾਰਾਂ ਸਿੱਖ ਮਿਸਲਾਂ ਖਤਮ ਕਰਕੇ ਆਪਦਾ ਰਾਜ ਕਾਇਮ ਕੀਤਾ, ਉਹਨੇ ਗੁਰੂ ਘਰਾਂ ਵਿੱਚ ਗੰਦ ਪਾਇਆ, ਉਹਨੇ ਆ ਨਿਹੰਗ ਪੈਦਾ ਕਰਤੇ, ਉਹਨੇ ਇਹ ਕਰਤਾ, ਉਹਨੇ ਉਹ ਕਰਤਾ। ਮਤਲਬ ਕਿ ਉਹ ਬੰਦਾ ਮਹਾਰਾਜਾ ਰਣਜੀਤ ਸਿੰਘ ਨੂੰ ਪੂਰਾ ਭੰਡ ਰਿਹਾ ਸੀ ਕਿ ਬਈ ਉਹ ਤੋਂ ਵੱਡਾ ਮਤਲਬ ਕਰਪਟ ਰਾਜਾ ਕੋਈ ਨਹੀਂ ਸੀ। ਮੈਂ ਸੋਚਿਆ, ਮੈਂ ਕਿਹਾ ਯਾਰ ਲੋਕ ਇਹਦਾ ਜਵਾਬ ਦਿੰਦੇ ਹੋਣਗੇ ਕਮੈਂਟਾਂ ਦੇ ਵਿੱਚ, ਚੱਲ ਇੱਕ ਅੱਧਾ ਬੰਦਾ ਬੋਲਦਾ। ਪਰ ਜਦੋਂ ਮੈਂ ਥੱਲੇ ਕਮੈਂਟ ਪੜ੍ਹੇ, ਕਮੈਂਟਾਂ ਦੇ ਵਿੱਚ ਕੀ ਲਿਖਿਆ ਹੋਇਆ? ਮਹਾਰਾਜਾ ਰਣਜੀਤ ਸਿੰਘ ਇੱਕ ਅਯਾਸ਼ ਰਾਜਾ ਸੀ, ਮਹਾਰਾਜਾ ਰਣਜੀਤ ਸਿੰਘ ਇੱਕ ਸ਼ਰਾਬੀ ਰਾਜਾ ਸੀ, ਮਹਾਰਾਜਾ ਰਣਜੀਤ ਸਿੰਘ ਕੰਜਰੀਆਂ ਨਚਾਉਂਦਾ ਸੀ, ਮਹਾਰਾਜਾ ਰਣਜੀਤ ਸਿੰਘ ਇਹ ਕਰਦਾ ਸੀ, ਉਹ ਕਰਦਾ ਸੀ, ਮਤਲਬ ਪੂਰਾ ਭੰਡੀ ਪ੍ਰਚਾਰ। ਜਦੋਂ ਮੈਂ ਉਹਨਾਂ ਦੇ ਕਮੈਂਟਾਂ ਵਾਲਿਆਂ ਦੀਆਂ ਆਈਡੀਆਂ ਫੋਲ ਕੇ ਦੇਖੀਆਂ ਤਾਂ ਸਾਰੇ ਸਿੱਖਾਂ ਦੇ ਘਰਾਂ ਦੇ ਵਿੱਚ ਜੰਮੇ ਹੋਏ। ਫੇਰ ਮੇਰੇ ਉਸੇ ਟਾਈਮ ਲੱਖੇ ਸਿਧਾਣੇ ਦੀ ਗੱਲ ਦਿਮਾਗ ਦੇ ਵਿੱਚ ਆਈ ਬਈ ਵਾਕਈ ਇਹ ਉਹ ਲੋਕ ਨੇ ਜਿਹੜੇ ਗੈਰ ਸਿੱਖ ਵੀਰਜ ਤੋਂ ਤਿਆਰ ਹੋਏ ਟੀਕਿਆਂ ਦੀ ਪੈਦਾਵਾਰ ਨੇ। ਸੋ ਉਹ ਲੋਕ ਆਪਦਾ ਕੰਮ ਪੂਰੀ ਇਮਾਨਦਾਰੀ ਨਾਲ ਕਰ ਰਹੇ ਨੇ ਸਿੱਖਾਂ ਦੀਆਂ ਜੜ੍ਹਾਂ ਵੱਢਣ ਲਈ, ਪਰ ਦੂਜੇ ਪਾਸੇ ਜੋ ਸਿੱਖੀ ਦਾ ਦਰਦ ਰੱਖਣ ਵਾਲੇ ਨੇ ਉਹ ਲੋਕ ਅੱਜ ਉਲਝਾਏ ਹੋਏ ਨੇ ਸੋਸ਼ਲ ਮੀਡੀਆ ਤੇ ਉਹ ਕੰਮਾਂ ਦੇ ਵਿੱਚ। ਅਖੇ ਜੀ ਢੱਡਰੀਆਂ ਵਾਲੇ ਤੇ ਬਲਾਤਕਾਰ ਦਾ ਪਰਚਾ ਹੋ ਗਿਆ, ਪੰਦਰਾਂ ਦਿਨ ਹੋ ਗਏ, ਮਤਲਬ ਇਹੀ ਗੱਲ ਦੇ ਉੱਤੇ ਚਰਚਾ ਚੱਲ ਰਹੀ ਆ। ਫਲਾਨਾ ਬੰਦਾ ਐ ਕਰਦਾ ਫੜਿਆ ਗਿਆ, ਉਹਦੇ ਤੇ ਚਰਚਾ ਚੱਲੀ ਜਾ ਰਹੀ ਆ, ਫਲਾਨਾ ਐ ਕਰਦਾ ਜਿਹੜਾ ਭਾਈ ਉਹਦੇ, ਮਤਲਬ ਕੀ ਇਹ ਸਿੱਖ ਕੌਮ ਨੂੰ ਹੋਰ ਕੰਮਾਂ ਦੇ ਵਿੱਚ ਉਲਝਾ ਕੇ ਸਿੱਖ ਵਿਰੋਧੀ ਤਾਕਤਾਂ ਆਪਦਾ ਕੰਮ ਕਰੀ ਜਾ ਰਹੀਆਂ ਨੇ। ਤੇ ਸਾਡੇ ਕੌਮ ਦੀ ਨੌਜਵਾਨ ਪੀੜ੍ਹੀ ਆ ਜਿਹੜੀ ਉਹ ਇਸ ਕਰਕੇ ਸਿੱਖੀ ਤੋਂ ਦੂਰ ਹੋਈ ਜਾ ਰਹੀ ਆ ਕਿਉਂਕਿ ਜਿਹੜੇ ਪ੍ਰਚਾਰਕ ਨੇ ਉਹ ਤਾਂ ਆਪਸ ਵਿੱਚ ਹੀ ਜੁੰਡਮ ਜੁੰਡੀ ਹੋਏ ਹੋਏ ਨੇ। ਸੋ ਮੈਂ ਸਾਡੀ ਨੌਜਵਾਨ ਪੀੜ੍ਹੀ ਨੂੰ ਬੇਨਤੀ ਕਰੂੰਗਾ, ਭਾਈ ਅੱਜ ਲੋੜ ਆ ਸਿੱਖ ਕੌਮ ਨੂੰ ਬਚਾਉਣ ਦੇ ਲਈ ਤੁਸੀਂ ਸਰਗਰਮ ਹੋਵੋ। ਤੁਸੀਂ ਪਹਿਲਾਂ ਤਾਂ ਸਿੱਖਾਂ ਦਾ ਇਤਿਹਾਸ ਪੜ੍ਹੋ ਵੀ ਸਿੱਖਾਂ ਦੀਆਂ ਪ੍ਰਾਪਤੀਆਂ ਕੀ ਨੇ। ਸਿੱਖਾਂ ਦੀਆਂ ਪ੍ਰਾਪਤੀਆਂ ਸਾਹਮਣੇ ਦੁਨੀਆ ਦੇ ਟੋਟਲ ਰਾਜਿਆਂ ਦੀਆਂ, ਦੁਨੀਆ ਦੇ ਕੁੱਲ ਦੇਸ਼ਾਂ ਦੀਆਂ ਪ੍ਰਾਪਤੀਆਂ ਫਿੱਕੀਆਂ ਪੈ ਜਾਣਗੀਆਂ ਜੇ ਤੁਸੀਂ ਸਿੱਖ ਕੌਮ ਦਾ ਇਤਿਹਾਸ ਪੜ੍ਹੋਗੇ। ਪਹਿਲਾਂ ਤਾਂ ਹੌਲੀ ਹੌਲੀ ਕਰਕੇ ਆ ਸਿੱਖ ਵਿਰੋਧੀ ਤਾਕਤਾਂ ਦੇ ਦੱਲਿਆਂ ਨੇ ਸਾਨੂੰ ਸਾਡੇ ਇਤਿਹਾਸ ਦੇ ਖਿਲਾਫ ਕੀਤਾ। ਤੁਸੀਂ ਸਮਝ ਹੀ ਕਿਵੇਂ ਗਏ ਹੋਵੋਗੇ ਪਰ ਦੱਲਾ ਕਹਿ ਕੀ ਨੂੰ ਰਿਹਾ ਵਾਂ। ਉਹਨਾਂ ਨੇ ਸਾਨੂੰ ਸਾਡੇ ਇਤਿਹਾਸ ਦੇ ਖਿਲਾਫ ਕੀਤਾ। ਨੌਜਵਾਨ ਪੀੜ੍ਹੀ, ਕਿਉਂਕਿ ਨੌਜਵਾਨ ਪੀੜ੍ਹੀ ਇੱਕ ਉਹ ਕੋਰਾ ਕਾਗਜ਼ ਹੈ, ਇਹਦੇ ਉੱਤੇ ਜੋ ਲਿਖ ਦੋਗੇ ਉਹ ਉਵੇਂ ਜਿਵੇਂ ਲਿਖਿਆ ਰਹੇਗਾ, ਕਿਉਂਕਿ ਖੂਨ ਮਤਲਬ ਬੱਚੇ ਜਦੋਂ ਉੱਠਦੇ ਉਹਨਾਂ ਨੇ ਸੁਣਨਾ ਕੀ ਤੋਂ ਹੁੰਦਾ? ਸਾਡੇ ਪ੍ਰਚਾਰਕਾਂ ਤੋਂ, ਜਿਹਨੂੰ ਆਪਦਾ ਆਈਡਲ ਮੰਨਦੇ ਨੇ। ਪਹਿਲਾਂ ਹੌਲੀ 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 ਕਰਕੇ ਉਹਨਾਂ ਪ੍ਰਚਾਰਕਾਂ ਨੂੰ ਨੌਜਵਾਨ ਪੀੜ੍ਹੀ ਦਾ ਮਤਲਬ ਆਈਡਲ ਬਣਾਇਆ ਗਿਆ। ਉਸ ਤੋਂ ਬਾਅਦ ਉਹਨਾਂ ਪ੍ਰਚਾਰਕਾਂ ਨੂੰ ਆਪਦੇ ਹੁਕਮ ਦੇ ਉੱਤੇ ਸਿੱਖ ਵਿਰੋਧੀ ਤਾਕਤਾਂ ਨੇ ਆਪਦੇ ਦੱਲਿਆਂ ਨੂੰ ਕਹਿ ਦਿੱਤਾ ਕਿ ਹੁਣ ਵੱਢੋ ਸਿੱਖੀ ਦੀਆਂ ਜੜ੍ਹਾਂ। ਤੇ ਉਹ ਲੋਕਾਂ ਨੇ ਸਾਰਿਆਂ ਤੋਂ ਪਹਿਲਾਂ ਕਿਉਂ ਕਾਹਦੇ ਤੇ ਉਂਗਲ ਚੱਕੀ? ਸਾਡੇ ਸਿੱਖ ਇਤਿਹਾਸ ਤੇ, ਜਿਹਦੇ ਕਰਕੇ ਮਤਲਬ ਅੱਜ ਕੋਈ ਵੀ ਨੌਜਵਾਨ ਜਦੋਂ ਇਤਿਹਾਸ ਪੜ੍ਹਦਾ ਉਹਦੇ ਦਿਲ ਦੇ ਵਿੱਚ ਆਟੋਮੈਟਿਕਲੀ ਦਿਮਾਗ ਦੇ ਵਿੱਚ ਇਹ ਗੱਲ ਜਾਂਦੀ, ਯਾਰ ਕੀ ਪਤਾ ਇਦਾਂ ਹੋਵੇ, ਫਲਾਣਾ ਬਾਬਾ ਤਾਂ ਐਂ ਕਹਿੰਦਾ ਸੀ।
ਸੋ ਪਹਿਲਾਂ ਤਾਂ ਸ਼ੰਸੇ ਸ਼ੰਕੇ ਇਤਿਹਾਸ ਤੇ ਖੜ੍ਹੇ ਕੀਤੇ, ਕਿਉਂਕਿ ਇਸ ਗੱਲ ਦਾ ਸਭ ਨੂੰ ਪਤਾ ਕਿ ਜਿਹੜੀ ਕੌਮ ਦਾ ਕੋਈ ਇਤਿਹਾਸ ਨਾ ਹੋਵੇ, ਜਿਹੜੀ ਕੌਮ ਦਾ ਇਤਿਹਾਸ ਜੇ ਤੁਸੀਂ ਖਤਮ ਕਰ ਦੋ ਤਾਂ ਕੌਮ ਆਪੇ ਹੀ ਖਤਮ ਹੋ ਜਾਵੇਗੀ। ਸੋ ਸਭ ਤੋਂ ਪਹਿਲਾਂ ਇਹਨਾਂ ਸਿੱਖ ਵਿਰੋਧੀ ਤਾਕਤਾਂ ਦੇ ਦੱਲਿਆਂ ਨੇ, ਨੇਕੀ ਨਿਊਜ਼ੀਲੈਂਡ ਵਰਗਿਆਂ ਨੇ ਤੇ ਸਾਡੇ ਪੰਜਾਬ ਦੇ ਵਿੱਚ ਵਸਦੇ ਵੱਡੇ ਵੱਡੇ ਬਾਬਿਆਂ ਨੇ ਸਿੱਖ ਇਤਿਹਾਸ ਉੱਤੇ ਉਂਗਲਾਂ ਚੱਕਣੀਆਂ ਸ਼ੁਰੂ ਕੀਤੀਆਂ। ਤੇ ਅੱਜ ਵੀ ਸਾਡੇ ਨੌਜਵਾਨ ਜਿਹੜੇ ਬੱਚੇ ਬੱਚੀਆਂ ਨੇ, ਉਹ ਇਹੀ ਕੰਮ ਦੇ ਵਿੱਚ ਉਲਝੇ ਹੋਏ ਨੇ। ਸੋਸ਼ਲ ਮੀਡੀਆ ਤੇ ਜਦੋਂ ਕਦੇ ਸਿੱਖੀ ਦੀਆਂ ਗੱਲਾਂ ਹੋਣ ਲੱਗਦੀਆਂ ਨੇ ਤਾਂ ਇਹ ਲੋਕਾਂ ਦੇ ਨਾਲ ਲੱਗਦਾ ਕੋਈ ਮਸਲਾ ਠਾਲ ਦਿੱਤਾ ਜਾਂਦਾ ਵਾ, ਨੌਜਵਾਨ ਪੀੜ੍ਹੀ ਉਧਰ ਨੂੰ ਹੋ ਜਾਂਦੀ ਆ। ਸੋ ਜੇਕਰ ਨੌਜਵਾਨੋ ਤੁਸੀਂ ਚਾਹੁੰਦੇ ਹੋ ਸਿੱਖੀ ਦਾ ਤੁਹਾਡੇ ਦਿਲ ਦੇ ਵਿੱਚ ਪਿਆਰ ਆ, ਤਾਂ ਸਾਰਿਆਂ ਤੋਂ ਪਹਿਲਾਂ ਆਪਣਾ ਇਤਿਹਾਸ ਦੇਖੋ। ਅੱਜ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨੂੰ ਭੰਡਿਆ ਜਾ ਰਿਹਾ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਹਰ ਧਰਮ ਦਾ ਬੰਦਾ ਸੁਖੀ ਵਸਦਾ ਸੀ, ਇਸ ਗੱਲ ਦਾ ਸਭ ਨੂੰ ਪਤਾ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਕ੍ਰਾਈਮ ਨਾਂ ਦੀ ਕੋਈ ਚੀਜ਼ ਨਹੀਂ ਸੀ, ਇਸ ਗੱਲ ਦਾ ਸਭ ਨੂੰ ਪਤਾ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਕਿਸੇ ਨੂੰ ਫਾਂਸੀ ਤੱਕ ਨਹੀਂ ਹੋਈ, ਇਸ ਗੱਲ ਦਾ ਸਭ ਨੂੰ ਪਤਾ, ਕਿਉਂਕਿ ਉਸ ਟਾਈਮ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦਾ ਵਿੱਦਿਅਕ ਢਾਂਚਾ ਸਭ ਤੋਂ ਉੱਚਾ ਸੀ, ਕਿਉਂਕਿ ਲੋਕ ਪੜ੍ਹੇ ਲਿਖੇ ਸੀ। ਮਹਾਰਾਜਾ ਰਣਜੀਤ ਸਿੰਘ ਨੇ ਮਤਲਬ ਸਭ ਤੋਂ, ਹਾਲਾਂਕਿ ਆਪ ਉਹ ਅਨਪੜ੍ਹ ਸੀ ਮਹਾਰਾਜਾ ਰਣਜੀਤ ਸਿੰਘ, ਪਰ ਉਸ ਰਾਜੇ ਨੂੰ, ਉਸ ਬੰਦੇ ਨੂੰ ਵਿੱਦਿਆ ਦੀ, ਪੜ੍ਹਾਈ ਦੀ ਕਦਰ ਸੀ, ਕਿਤਾਬਾਂ ਦੀ ਕਦਰ ਸੀ। ਅੱਜ ਸਾਡੇ ਬੱਚਿਆਂ ਨੂੰ ਆ ਸਾਡੇ ਪ੍ਰਚਾਰਕਾਂ ਵੱਲੋਂ ਪੜ੍ਹਾਈ ਦੇ ਵੱਲੋਂ ਖਤਮ ਕੀਤਾ ਜਾ ਰਿਹਾ, ਉਧਰੋਂ ਤੋੜ ਕੇ ਆਪਦੇ ਘੋੜਿਆਂ ਦੀਆਂ ਲੱਤਾਂ ਚੱਕਣ ਲਾਏ ਹੋਏ ਨੇ ਸਾਡੇ ਨੌਜਵਾਨ ਬੱਚੇ, ਸਾਡੇ ਪ੍ਰਚਾਰਕਾਂ ਨੇ। ਉਹਨਾਂ ਨੂੰ ਕੀ ਦੱਸਿਆ ਜਾ ਰਿਹਾ? ਸਾਡੀ ਵਿਰਾਸਤ ਨੇ ਜੀ ਘੋੜੇ ਹਾਥੀ, ਸਾਡੀ ਵਿਰਾਸਤ ਆ ਜੀ ਇਹ, ਸਾਡੀ ਵਿਰਾਸਤ ਸੀ ਸਾਡੀ ਪੜ੍ਹਾਈ, ਗਿਆਨ ਸਾਡਾ ਵਿਰਾਸਤ ਸੀ ਸਾਡੀ ਇਹ। ਘੋੜੇ ਹਾਥੀ ਠੀਕ ਆ, ਮੰਨਦੇ ਆ ਗੁਰੂ ਸਾਹਿਬਾਨਾਂ ਨੇ ਰੱਖੇ ਨੇ ਘੋੜੇ, ਕਿਉਂਕਿ ਉਸ ਟਾਈਮ ਘੋੜਿਆਂ ਦਾ ਟਾਈਮ ਸੀ, ਘੋੜਿਆਂ ਦਾ ਯੁੱਗ ਸੀ। ਹਾਂ, ਸਾਡੀ ਵਿਰਾਸਤ ਨੂੰ ਸਾਨੂੰ ਸਾਂਭ ਕੇ ਰੱਖਣਾ ਚਾਹੀਦਾ, ਘੋੜੇ ਹਾਥੀਆਂ ਦਾ ਜੋ ਮਤਲਬ ਹੈਗਾ ਸਾਡਾ ਵਿਰਸਾ ਵਾ, ਉਸ ਚੀਜ਼ ਨੂੰ ਸੰਭਾਲਣਾ ਚਾਹੀਦਾ। ਪਰ ਦੂਸਰੇ ਪਾਸੇ ਪੜ੍ਹਾਈ ਵਾਲੇ ਪਾਸਿਓਂ ਤਾਂ ਤੁਸੀਂ ਖਤਮ ਕਰ ਦਿੱਤੇ ਸਾਡੇ ਬੱਚੇ। ਆ ਬਹੁਤ ਜਵਾਕ ਨੇ ਜਿਹੜੇ ਦਲਾਂ ਦੇ ਵਿੱਚ ਤੁਰੇ ਫਿਰਦੇ ਨੇ, ਉਹ ਦੁਨਿਆਵੀ ਪੜ੍ਹਾਈ ਤੋਂ ਵਾਂਝੇ ਨੇ। ਪਰ ਜਦੋਂ ਉਹ ਬੱਚੇ ਥੋੜ੍ਹੇ ਜਿਹਾ ਵੱਡੇ ਹੁੰਦੇ ਨੇ, ਉਹਨਾਂ ਨੂੰ ਦੁਨੀਆ ਦੇ ਵਿੱਚ ਵਿਚਰਨਾ ਪੈਂਦਾ ਵਾ, ਤਾਂ ਉਹ ਬੰਦੇ ਬੱਚੇ ਉਸ ਟਾਈਮ ਬਿਲਕੁਲ ਬੁੱਝ ਦਿਮਾਗ ਹੁੰਦੇ ਨੇ, ਉਹਨਾਂ ਨੂੰ ਦੁਨੀਆ ਦਾ ਪਤਾ ਹੀ ਨਹੀਂ ਹੈਗਾ, ਕਿਉਂਕਿ ਦੁਨਿਆਵੀ ਪੜ੍ਹਾਈ ਤੋਂ ਬਿਨਾਂ ਤਾਂ ਕੁਝ ਹੋ ਹੀ ਨਹੀਂ ਸਕਦਾ। ਕਈ ਕਹਿਣਗੇ ਜੀ ਗੁਰਮਤਿ ਦੀ ਪੜ੍ਹਾਈ, ਗੁਰਮਤਿ ਦੀ ਪੜ੍ਹਾਈ ਦੇ ਨਾਲ ਨਾਲ ਦੁਨਿਆਵੀ ਪੜ੍ਹਾਈ, ਕਿਉਂਕਿ ਦੁਨੀਆ ਚੰਦ ਤੇ ਪਹੁੰਚ ਗਈ।
ਮੈਂ ਕੋਈ ਸਾਡੇ ਵਿਰਸੇ ਦੇ ਉਲਟ ਨਹੀਂ ਇੱਥੇ ਬੋਲ ਰਿਹਾ, ਪਰ ਗੱਲ ਤਾਂ ਇਹ ਕਰਦੇ ਆ, ਬੱਚਿਆਂ ਨੂੰ, ਸਾਡੇ ਜਿਹੜੇ ਬੱਚੇ ਉੱਠ ਰਹੀ ਆ, ਨੌਜਵਾਨ ਪੀੜ੍ਹੀ, ਜਿਹੜੇ ਸਿੱਖੀ ਨਾਲ ਜੁੜੇ ਹੋਏ ਨੇ, ਬਾਣੀ ਦੇ ਧਾਰਨੀ ਨੇ, ਉਹਨਾਂ ਨੂੰ ਵਿੱਦਿਅਕ ਢਾਂਚੇ ਵੱਲੋਂ, ਪੜ੍ਹਾਈ ਵੱਲੋਂ ਕਿਉਂ ਪਰੇ ਕੀਤਾ ਜਾ ਰਿਹਾ ਭਾਈ? ਇਹਦਾ ਜ਼ਿੰਮੇਵਾਰ ਕੌਣ ਆ? ਇਹਦਾ ਜ਼ਿੰਮੇਵਾਰ ਨੇ ਉਹ ਲੋਕ, ਚਾਹੇ ਉਹ ਕੋਈ ਦਲ ਦੇ ਵਿੱਚ ਰਹਿੰਦੇ ਨੇ ਬੱਚੇ, ਚਾਹੇ ਉਹ ਕਿਸੇ ਬਾਬੇ ਸਾਧ ਕੋਲੇ ਰਹਿੰਦੇ ਨੇ। ਜੇਕਰ ਉਹ ਬੱਚਿਆਂ ਨੂੰ ਅਨਪੜ੍ਹ ਰੱਖਿਆ ਜਾ ਰਿਹਾ ਤਾਂ ਉਸ ਗੱਲ ਦੇ ਜ਼ਿੰਮੇਵਾਰ ਇਹ ਪਖੰਡੀ ਸਾਧ ਨੇ ਔਰ ਉਹ ਬੱਚਿਆਂ ਦੇ ਮਾਪੇ ਨੇ ਉਸ ਗੱਲ ਦੇ ਜ਼ਿੰਮੇਵਾਰ, ਜਿਹੜੇ ਆਪਦੇ ਬੱਚਿਆਂ ਨੂੰ ਇਹਨਾਂ ਸਾਧਾਂ ਕੋਲੇ ਛੱਡ ਆਉਂਦੇ ਨੇ, ਦਲਾਂ ਦੇ ਵਿੱਚ ਤੋਰ ਦਿੰਦੇ ਨੇ, ਉੱਥੇ ਉਹ ਅਨਪੜ੍ਹ ਰਹਿ ਜਾਂਦੇ ਨੇ ਤੇ ਡੰਗਰ ਬਣ ਜਾਂਦੇ ਨੇ। ਇਹ ਬਾਬਿਆਂ ਨੂੰ ਕੀ ਚਾਹੀਦਾ? ਇਹਨਾਂ ਦੇ ਆਪ ਦੇ ਭਾਈ ਭਤੀਜੇ ਪੁੱਤ ਪੁੱਤ ਸਭ ਅਮਰੀਕਾ, ਕੈਨੇਡਾ, ਵਿਦੇਸ਼ਾਂ ਦੇ ਵਿੱਚ ਸੈੱਟ ਕਰੇ ਹੋਏ ਨੇ ਤੇ ਇੱਥੇ ਸਾਡੇ ਬੱਚਿਆਂ ਨੂੰ ਇਹਨਾਂ ਨੇ ਆਪਦੇ ਘੋੜੇ ਸਾਂਭਣ ਤੇ ਰੱਖਿਆ ਹੋਇਆ, ਆਪਦੇ ਡੰਗਰ ਸਾਂਭਣ ਤੇ ਰੱਖਿਆ ਹੋਇਆ। ਸੋ ਅੱਜ ਲੋੜ ਆ ਸਿੱਖ ਕੌਮ ਨੂੰ ਜਾਗਣ ਦੀ। ਜੇਕਰ ਸਿੱਖਾਂ ਦੇ ਬੱਚੇ ਦੁਨਿਆਵੀ ਵਿੱਦਿਆ ਦੇ ਨਾਲ ਜੁੜਨਗੇ, ਦੁਨਿਆਵੀ ਪੜ੍ਹਾਈ ਦੇ ਨਾਲ ਜੁੜਨਗੇ, ਆਪਦੇ ਇਤਿਹਾਸ ਨਾਲ ਜੁੜਨਗੇ, ਬਾਣੀ ਨਾਲ ਜੁੜਨਗੇ, ਜੇਕਰ ਪੜ੍ਹਨ ਪੜ੍ਹਨ ਲਿਖਣਗੇ ਫੇਰ ਹੀ ਉਹ ਲੋਕ ਮਤਲਬ ਪੜ੍ਹ ਸਕਣਗੇ ਗੁਰਬਾਣੀ, ਫੇਰ ਹੀ ਪੜ੍ਹਨਗੇ, ਇਤਿਹਾਸ ਨੂੰ ਫੇਰ ਹੀ ਪੜ੍ਹਨਗੇ, ਫੇਰ ਹੀ ਦੁਨੀਆ ਵਿੱਚ ਜਾ ਕੇ ਪ੍ਰਚਾਰ ਕਰ ਸਕਦੇ ਨੇ। ਪਰ ਹੋ ਕੀ ਰਿਹਾ ਅੱਜ ਸਭ ਦੀਆਂ ਅੱਖਾਂ ਦੇ ਸਾਹਮਣੇ ਆ, ਤੇ ਸਾਡੇ ਕੌਮ ਦੇ ਜਥੇਦਾਰਾਂ ਨੇ ਇਹਨਾਂ ਗੱਲਾਂ ਤੋਂ ਬਿਲਕੁਲ ਹੀ ਅੱਖਾਂ ਫੇਰੀਆਂ ਹੋਈਆਂ ਨੇ। ਉਹਨਾਂ ਨੂੰ ਕੋਈ ਮਤਲਬ ਹੀ ਨਹੀਂ ਇਹ ਗੱਲਾਂ ਦੇ ਵਿੱਚ ਕਿ ਅੱਜ ਡੇਰਿਆਂ ਦੇ ਵਿੱਚ ਕੀ ਕੁਝ ਹੋ ਰਿਹਾ, ਜਿੱਥੇ ਸਿੱਖੀ ਪ੍ਰਚਾਰ ਦੀ ਆੜ ਦੇ ਵਿੱਚ ਮਤਲਬ ਗਲਤ ਕੰਮ ਹੋ ਰਹੇ ਨੇ, ਕਿਸੇ ਨੂੰ ਕੋਈ ਮਤਲਬ ਨਹੀਂ ਜਥੇਦਾਰ ਨੂੰ, ਠੀਕ ਆ ਜੀ। ਜਿਸ ਕਰਕੇ ਅੱਜ ਸਾਡੀ ਕੌਮ ਆ ਜੋ ਉਹ ਥੱਲੇ ਨੂੰ ਜਾ ਰਹੀ ਆ। ਸਾਡੇ ਬੱਚੇ ਬੱਚੀਆਂ ਨੇ ਜੋ ਆਪਦੇ ਕੇਸ ਕਤਲ ਕਰਵਾ ਕੇ ਦੂਜੇ ਪਾਸੇ ਨੂੰ ਹੋ ਕੇ ਉਹ ਕਹਿੰਦੇ ਆਪਾਂ ਲੈਣਾ ਕੀ ਆ ਇਹਨਾਂ ਤੋਂ। ਸੋ ਅੱਜ ਲੋੜ ਆ ਉਹਨਾਂ ਨੂੰ ਸਾਂਭਣ ਦੀ। ਸਾਡੀ ਨੌਜਵਾਨ ਪੀੜ੍ਹੀ ਨੂੰ ਵੀ ਮੈਂ ਬੇਨਤੀ ਕਰੂੰਗਾ, ਉਹ ਪਹਿਲਾਂ ਆਪਦਾ ਇਤਿਹਾਸ ਪੜ੍ਹੋ, ਆਪਦੇ ਵਿਰਸੇ ਨੂੰ ਪੜ੍ਹੋ, ਫੇਰ ਹੀ ਇਹ ਨੇਕੀ ਨਿਊਜ਼ੀਲੈਂਡ ਵਰਗੇ ਅਤੇ ਪੰਜਾਬ ਵਿੱਚ ਬੈਠੇ ਦੱਲਿਆਂ ਨੂੰ, ਸਿੱਖ ਵਿਰੋਧੀ ਤਾਕਤਾਂ ਦਿਆਂ ਨੂੰ ਨੱਥ ਪਾਈ ਜਾ ਸਕਦੀ ਆ। ਨਹੀਂ ਤਾਂ ਨਸਲ ਜੋ ਬਦਲੀ ਜਾ ਰਹੀ ਆ, ਇਸ ਨੂੰ ਕੋਈ ਨਹੀਂ ਰੋਕ ਸਕਦਾ, ਕਿਉਂਕਿ ਸਿੱਖ ਵਿਰੋਧੀ ਤਾਕਤਾਂ ਆਪਦਾ ਪੂਰਾ ਜ਼ੋਰ ਲਾ ਰਹੀਆਂ ਨੇ ਸਿੱਖਾਂ ਨੂੰ ਖਤਮ ਕਰਨ ਦੇ ਲਈ। ਨਹੀਂ, ਇਸ ਨੂੰ ਕੋਈ ਨਹੀਂ ਰੋਕ ਸਕਦਾ। ਸਿੱਖ ਕੌਮ ਦਾ ਬਹੁਤ ਵੱਡਾ ਨੁਕਸਾਨ ਹੋ ਚੁੱਕਿਆ। ਜੇਕਰ ਤੁਹਾਡੇ ਦਿਲ ਦੇ ਵਿੱਚ ਸਿੱਖੀ ਦੇ ਲਈ ਪਿਆਰ ਹੈ ਤਾਂ ਨੌਜਵਾਨ ਵੀਰੋ ਵੀਰੋ ਬੱਚੇ ਬੱਚਿਓ ਸਾਡੇ ਮੁੜ ਆਵੋ ਤੇ ਸਿੱਖ ਕੌਮ ਦੇ ਵਿਰਸੇ ਨੂੰ, ਆਪਦੇ ਪ੍ਰਚਾਰ ਨੂੰ ਸੰਭਾਲ ਲਵੋ। ਇੰਨਾ ਕੁਝ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।